ਔਰੰਗਜ਼ੇਬ ਹੋਵੇ, ਅਬਦਾਲੀ ਹੋਵੇ, ਮੱਸਾ ਰੰਗੜ ਹੋਵੇ, ਇੰਦਰਾ ਗਾਂਧੀ ਹੋਵੇ, ਬੇਅੰਤਾ ਬੱਚੜ ਹੋਵੇ, ਚਾਹੇ ਜਨਰਲ ਬੈਦਿਆ ਹੋਵੇ, ਕਿਸੇ ਦਾ ਦਿਮਾਗ ਨਹੀਂ, ਪਾਗਲ ਨਹੀਂ ਕੋਈ, ਜਿਹੜਾ ਬਿਨਾਂ ਗੱਲ ਤੋਂ ਜਿਹੜਾ ਆਪਣੀ ਨੌਕਰੀ ਦਾਅ ਉੱਤੇ ਲਾ ਕੇ ਤੁਹਾਡੇ ਜਿਹੜਾ ਲੱਪੜ ਮਾਰਦਾ, ਉਹ ਵੀ ਐਮਪੀ ਬਣੀ ਹੋਈ। ਇਹ ਤਾਂ ਪਹਿਲਾਂ ਨਹੀਂ ਸੀ ਮਾਨ ਬਾਂਦਰੀ ਜੀ, ਹੁਣ ਤਾਂ ਚੰਬਲ ਹੋ ਗਈ। ਜਿਹਨੂੰ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਹੋ, ਸਿੱਖਾਂ ਦੇ ਖਿਲਾਫ ਕਿਵੇਂ ਉਹਨਾਂ ਦੇ ਅੰਦਰ ਅੱਗ ਵਾਂਗੂ ਭਾਂਬੜ ਮੱਚ ਰਹੇ ਨੇ, ਅੱਗ ਦੇ ਭਾਂਬੜ। ਅੱਜ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ ਉਹ ਬੰਦੇ। ਆਹ ਦੋ ਚਾਰ ਨੇ ਟੱਟੂ ਜਿਹੇ ਸ਼ਿਵ ਸੈਨਾ ਦੇ ਨਾਂ ਤੇ, ਜਿਹਨਾਂ ਸ਼ਿਵ ਸੈਨਾ ਬਣਾਈ, ਇੱਕ ਤਾਂ ਗੰਜਾ ਜਿਹਾ ਗਾ, ਇੱਕ ਲੁਧਿਆਣੇ ਵਾਲਾ ਗੰਦ ਮੰਡ ਜਿਹਾ, ਜਿਹਨੇ ਪਾਏ ਨੇ ਕਕਾਰ ਗੁਰੂ ਦੇ, ਬਾਣਾ ਗੁਰੂ ਵਾਲਾ ਲੱਗਦਾ ਗਾ, ਤੁਹਾਨੂੰ ਲੱਗਦਾ ਹੋਊਗਾ ਵੀ ਸਿੱਖ ਆ, ਪਰ ਇਹ ਸਾਰੇ ਦੁਸ਼ਟ ਨੇ, ਇਹ ਸਾਰੇ ਅਯਾਸ਼ੀਆਂ ਦੇ ਪਾਲੇ ਹੋਏ ਬੰਦੇ ਨੇ ਜਿਹੜੇ ਸਿੱਖ ਕੌਮ ਉੱਤੇ ਜਿਹੜਾ। ਅੱਜ ਆਪਾਂ ਗੱਲ ਕਰਦੇ ਹਾਂ ਉਸੇ ਕੰਗਨਾ ਰਣੌਤ ਦੀ, ਜਿਹਦੇ ਗੱਲ੍ਹ ਉੱਤੇ ਥੱਪੜ ਵੱਜਿਆ ਸੀ, ਵੱਜਿਆ ਨਹੀਂ, ਮਾਰਿਆ ਸੀ ਕੁਲਵਿੰਦਰ ਕੌਰ ਪੰਜਾਬ ਦੀ ਧੀ ਨੇ, ਜਿਹਨੇ ਪੰਜਾਬ ਦੀ ਅਣਖ ਦੀ ਖਾਤਰ, ਆਪ ਦੀ ਖਾਤਰ, ਜਿਸ ਨੇ ਕਹਿੰਦੇ ਕਿ ਪੰਜਾਬ ਬਹੁਤਾ ਚਿਰ ਉਧਾਰ ਨਹੀਂ ਰੱਖਦਾ। ਬੇਸ਼ੱਕ ਪੰਜਾਬ ਦਾ ਜਿਹੜਾ ਬੱਚਾ ਬੱਚਾ ਅੱਜ ਕੁਲਵਿੰਦਰ ਕੌਰ ਦੇ ਨਾਲ ਖੜ੍ਹਾ ਗਾ, ਪਰ ਬਾਹਰਲੇ ਜਿਹੜੇ ਨੇ, ਜਿਹਨੂੰ ਆਪਾਂ ਹਿੰਦੁਸਤਾਨੀ ਕਹਿੰਦੇ ਆ, ਉਹਨਾਂ ਨੂੰ ਬਹੁਤ ਅੱਗ ਲੱਗੀ ਹੋਈ ਆ ਇਸ ਟਾਈਮ ਥੱਪੜ ਮਾਰੇ ਦੀ। ਪਰ ਮੈਂ ਉਹਨਾਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕੰਗਨਾ ਰਣੌਤ ਦੇ ਹੱਕ ਵਿੱਚ ਅੱਜ ਭੁਗਤ ਰਹੇ ਨੇ, ਇਹ ਕੰਗਨਾ ਰਣੌਤ ਜਦੋਂ ਕਿਸਾਨੀ ਸੰਘਰਸ਼ ਵੇਲੇ ਇਹ ਇੰਨਾ ਕੁਛ ਬਕਦੀ ਸੀ, ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ, ਟਕੇ ਟਕੇ ਦੇ ਕਿਸਾਨਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਦੀ ਸੀ, ਉਦੋਂ ਇਹ ਸਾਰੇ ਕਿੱਥੇ ਸੀ ਨੈਤਿਕਤਾ ਪਾਠ ਪੜ੍ਹਾਉਣ ਵਾਲੇ? ਉਦੋਂ ਬੀਜੇਪੀ ਵਾਲੇ ਕਿੱਥੇ ਮਰੇ ਹੋਏ ਸੀ? ਇਹ ਮੈਨੂੰ ਦੱਸਣ। ਇਸ ਬੇਸ਼ੱਕ ਮੇਰੇ ਸ਼ਬਦ ਅੱਜ ਕਰੜੇ ਨੇ, ਪਰ ਗੁੱਸਾ ਆਉਂਦਾ ਗਾ ਜਦੋਂ ਕਿ ਤੁਸੀਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋ, ਸਿੱਖ ਕਮਿਊਨਿਟੀ ਨੂੰ ਤੁਸੀਂ ਟਾਰਗੇਟ ਕਰਦੇ ਹੋ, ਤੇ ਜੇਕਰ ਬੰਦਾ ਉਸ ਦੇ ਬਦਲੇ ਤੁਹਾਨੂੰ ਕੋਈ ਕੁਝ ਕਹਵੇ ਜਾਂ ਉਹਦਾ ਰਿਐਕਸ਼ਨ ਇਹ ਹੋਵੇ ਕਿ ਤੁਹਾਡਾ ਜਿਹੜਾ ਗੁੱਸਾ ਗਾ ਕਿਤੇ ਨਾ ਕਿਤੇ ਉਹ ਫੁੱਟਦਾ ਜ਼ਰੂਰ ਆ। ਬੇਸ਼ੱਕ ਉਹ ਪੰਜਾਬ ਦੇ ਨੌਜਵਾਨ ਹੋਣ, ਚਾਹੇ ਸਾਡੇ ਬਜ਼ੁਰਗ ਬਾਪੂ ਹੋਣ, ਚਾਹੇ ਸਾਡੀਆਂ ਮਾਵਾਂ ਭੈਣਾਂ ਕਿਉਂ ਨਾ ਹੋਣ, ਹਰੇਕ ਬੰਦੇ ਦੇ ਅੰਦਰ ਜਿਹੜੀ ਗੁੱਸੇ ਦੀ ਭਾਵਨਾ ਗੀ, ਹਮੇਸ਼ਾ ਉਹ ਰੜਕਦੀ ਰਹਿੰਦੀ ਆ। ਜਦੋਂ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਬੋਲਦੇ, ਜਦੋਂ ਅਸੀਂ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਬੋਲਦੇ, ਤਾਂ ਸਾਡੇ ਸਿੱਖਾਂ ਕੌਮ ਨੂੰ ਹੀ ਕਿਉਂ ਅੱਤਵਾਦੀ ਦੱਸਿਆ ਜਾ ਰਿਹਾ? ਹੁਣ ਉਹਦੀ ਭੈਣ ਦਾ ਜਿਹੜਾ ਬਿਆਨ ਆਇਆ, ਇਹਦਾ ਵੀ ਆ, ਕੰਗਨਾ ਰਣੌਤ ਦਾ ਵੀ ਬਿਆਨ ਆਇਆ ਕਿ ਪੰਜਾਬ 'ਚ ਅੱਤਵਾਦ ਵੱਧ ਗਿਆ, ਉਗਰਵਾਦ ਵੱਧ ਗਿਆ। ਜੇ ਤੁਹਾਡੇ ਇੱਕ ਲੱਪੜ ਵੱਜਿਆ ਤਾਂ ਉਗਰਵਾਦ, ਅੱਤਵਾਦ ਹੋ ਗਿਆ। ਤੁਸੀਂ ਜੋ ਕੁਛ ਮਰਜ਼ੀ ਤੁਸੀਂ ਮੂੰਹ 'ਚ ਬਕੀ ਜਾਓ, ਤੁਹਾਡੇ ਲਈ ਕੋਈ ਉਹ ਨਹੀਂ, ਉਗਰਵਾਦ ਨਹੀਂ। ਉਦੋਂ ਤੁਸੀਂ ਦੇਸ਼ ਭਗਤ ਹੋ। ਤੁਸੀਂ ਸਿੱਖਾਂ ਨੂੰ ਮਾਰੀ ਵੀ ਜਾਓ, ਤੁਸੀਂ ਸਿੱਖਾਂ ਨੂੰ ਗੰਨੇ ਵਾਂਗੂ ਨਿਚੋੜੀ ਵੀ ਜਾਓ, ਤਾਂ ਸੱਤਿਆਵਾਦ ਆ, ਤਾਂ ਉੱਥੇ ਕੋਈ ਅੱਤਵਾਦ ਨਹੀਂ।
ਇਹ ਤੁਸੀਂ ਠੇਕਾ ਲਿੱਤਾ ਹੋਇਆਗਾ ਭਾਰਤ ਦਾ, ਜਿਹਨੂੰ ਤੁਸੀਂ ਹਿੰਦੁਸਤਾਨ ਕਹਿੰਦੇ ਹੋ? ਹਿੰਦੁਸਤਾਨ ਲਿਖਿਆ ਕਿੱਥੇ ਹੈ? ਇਹ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੈਗਾ? ਇੰਡੀਆ ਤੇ ਭਾਰਤ ਲਿਖਿਆ ਗਿਆ, ਤੁਸੀਂ ਹਿੰਦੁਸਤਾਨ ਨੂੰ ਕਿਉਂ ਕਹਿੰਦੇ ਹੋ ਫਿਰ? ਜੇ ਤੁਸੀਂ ਖਾਲਿਸਤਾਨ ਨਹੀਂ ਕਹਿ ਸਕਦੇ, ਪਾਬੰਦੀ ਹੈ ਖਾਲਿਸਤਾਨ ਦੇ ਕਹਿਣ ਤੇ। ਬੇਸ਼ੱਕ ਜਮਹੂਰੀ ਹੱਕ ਦੇ ਨਾਲ ਜਿਹੜਾ ਸੁਪਰੀਮ ਕੋਰਟ ਨੇ ਦੱਸਿਆ ਕਿ ਖਾਲਿਸਤਾਨ ਕਹਿ ਸਕਦੇ ਹੋ, ਖਾਲਿਸਤਾਨ ਮੰਗ ਸਕਦੇ ਹੋ, ਤੇ ਪਰ ਤੁਸੀਂ ਜਿਹੜਾ ਇਹ ਵੱਖਵਾਦੀ, ਅੱਤਵਾਦੀ ਵਾਲੇ ਜਿਹੜੇ ਸ਼ਬਦ ਬੋਲਦੇ ਹੋ, ਤੇ ਜੇਕਰ ਤੁਹਾਡੇ ਅੱਜ ਲੱਪੜ ਪੈ ਗਿਆ ਤਾਂ ਤੁਹਾਨੂੰ ਸਭ ਕੁਝ ਚੇਤਾ ਆ ਗਿਆ। ਤੁਸੀਂ ਇਹ ਵੇਖੋ, ਸਿੱਖ ਕੌਮ ਦਾ ਇਤਿਹਾਸ ਪੜ੍ਹੋ ਪਹਿਲਾਂ ਤਾਂ। ਸਾਡੇ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ, ਸ੍ਰੀ ਹਰਗੋਬਿੰਦ ਸਾਹਿਬ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਤੱਕ ਜਿਹੜੀਆਂ ਨੇ ਸ਼ਹੀਦੀਆਂ ਨੇ, ਉਹ ਸ਼ਾਂਤਮਈ ਸ਼ਹੀਦੀਆਂ ਹੋਈਆਂ ਨੇ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸਾਡੇ ਕੌਮ ਦੇ ਨਾਲ ਕੋਈ ਜ਼ੁਲਮ ਕਰਦਾ, ਕੌਮ ਦੇ ਉੱਤੇ ਸਾਨੂੰ ਹੀਣ ਬਣਾਉਣ ਦੀ ਕੋਸ਼ਿਸ਼ ਕਰਦਾ, ਸਾਡੇ ਉੱਤੇ ਵੱਖਵਾਦੀ ਜਾਂ ਸਾਡੇ ਤਖਤ ਉੱਤੇ ਆਪਣਾ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰਦਾ ਹੈਗਾ, ਚਾਹੇ ਕੋਈ ਮੱਸਾ ਰੰਗੜ ਜਾ ਕੇ ਉੱਤੇ ਬਹਿੰਦਾ ਗਾ, ਚਾਹੇ ਔਰੰਗਜ਼ੇਬ ਹੋਵੇ, ਅਬਦਾਲੀ ਹੋਵੇ, ਮੱਸਾ ਰੰਗੜ ਹੋਵੇ, ਇੰਦਰਾ ਗਾਂਧੀ ਹੋਵੇ, ਬੇਅੰਤਾ ਬੱਚੜ ਹੋਵੇ, ਚਾਹੇ ਜਨਰਲ ਬੈਦਿਆ ਹੋਵੇ, ਤੇ ਚਾਹੇ ਹੁਣ ਹੋਰ ਜਿੰਨੇ ਵੀ ਹੈਗੇ ਨੇ ਇੱਕਾ ਦੁੱਕਾ, ਜਿਨ੍ਹਾਂ ਨੇ ਸਿੱਖ ਕੌਮ ਦੇ ਨਾਲ ਪੰਗਾ ਲਿਆ, ਸਿੱਖ ਕੌਮ ਨੂੰ ਮਾੜਾ ਕਿਹਾ, ਸਿੱਖ ਕੌਮ ਉੱਤੇ ਜ਼ੁਲਮ ਕੀਤਾ, ਪਰ ਸਿੱਖ ਕੌਮ ਨੇ ਹਮੇਸ਼ਾ ਉਹਨਾਂ ਦਾ ਨਿਉਂਦਾ ਦੁੱਗਣਾ ਦਾ ਤਿੱਗਣਾ ਹੋ ਕੇ ਮੋੜਿਆ ਗਾ। ਇਹ ਸਿੱਖ ਕੌਮ ਇਸ ਨੂੰ ਭਾਜੀ ਕਹਿੰਦੇ ਆ। ਅੱਜ ਤੁਹਾਨੂੰ ਥੱਪੜ ਜਿਹੜਾ ਵੱਜਿਆ, ਗੱਲ੍ਹ ਲਾਲ ਹੋ ਗਈ, ਦਿਸ ਗਈ ਅੱਜ ਕੰਗਨਾ ਰਣੌਤ ਦੀ। ਜਿਹੜੀ ਕੰਗਨਾ ਰਣੌਤ ਦੀ ਤੁਸੀਂ ਵੀਡੀਓ ਜਾ ਕੇ ਚੈੱਕ ਕਰ ਲਓ ਪਹਿਲਾਂ, ਯੂਟਿਊਬ ਉੱਤੇ ਪਈਆਂ ਨੇ, ਜਿਹੜੀਆਂ ਸਿੱਖਾਂ ਦੇ ਖਿਲਾਫ ਬੋਲਦੀ ਆ। ਕਿਤੇ ਸ਼ੁਭਦੀਪ ਸਿੰਘ ਜਿਹੜਾ ਕਲਾਕਾਰ ਆ ਬਾਹਰ ਬੈਠਾ, ਉਹਨੂੰ ਵੀ ਅੱਤਵਾਦੀ ਦੱਸਦੀ ਆ। ਜੇ ਦਲਜੀਤ ਬੋਲਦਾ, ਦੋਸਾਂਝ ਬੋਲਦਾ, ਉਹਨੂੰ ਵੀ ਅੱਤਵਾਦੀ ਦੱਸਦੀ ਆ। ਜਿਹੜਾ ਵੀ ਕੋਈ ਪੰਜਾਬੀ ਬੋਲਦਾ, ਸਾਰੇ ਅੱਤਵਾਦੀ ਹੋ ਗਏ, ਕਲਾਕਾਰ ਵੀ, ਕਿਸਾਨ ਵੀ, ਜਿਹੜੇ ਆਮ ਵੀ, ਕਿ ਇਹਨਾਂ ਨੂੰ ਜਿਹੜੀ ਸਾਡੀ ਦਸਤਾਰ ਆ ਜਾਂ ਸਾਡੀ ਜਿਹੜੀ ਇਹਨਾਂ ਨੂੰ ਇਹ ਚੁੱਭਦੀ ਹੈ, ਇਹਨਾਂ ਨੂੰ ਸਾਡਾ ਦਾੜ੍ਹਾ ਚੁੱਭਦਾ ਗਾ ਇਹਨਾਂ ਨੂੰ। ਅਸੀਂ ਕਿਸੇ ਨੂੰ ਕਿਹਾ ਗਾ ਕਿ ਤੁਸੀਂ ਅੱਤਵਾਦੀ ਹੋ, ਵੱਖਵਾਦੀ ਹੋ, ਜਾਂ ਅਸੀਂ ਕਿਸੇ ਨੂੰ ਟਾਰਗੇਟ ਕੀਤਾ, ਕਿਸੇ ਕਮਿਊਨਿਟੀ ਨੂੰ? ਤੁਸੀਂ ਸਾਰੀ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕਰੀ ਜਾਂਦੇ ਹੋ। ਤੇ ਆਪਦੇ ਬਾਰੇ ਹੁਣ ਦੁੱਖ ਲੱਗਦਾ ਗਾ। ਜਦੋਂ ਪੰਗੇ ਲੈਂਦੇ ਹੋ ਕਿਸੇ ਦੇ ਨਾਲ, ਉਦੋਂ ਸੋਚ ਸਮਝ ਕੇ ਲਿਆ ਕਰੋ।
ਪੰਜਾਬੀ ਵੀ ਕੋਨੇ-ਕੋਨੇ ਦੇ ਵਿੱਚ ਬੈਠਾ ਗਾ। ਜੇਕਰ ਤੁਸੀਂ ਸੋਚਦੇ ਹੋ ਕਿ ਅਸੀਂ ਕਦੇ ਹਿਮਾਚਲ ਦੇ ਉੱਪਰ ਜਦੋਂ ਅਨੰਦਪੁਰ ਸਾਹਿਬ ਦੀ ਹੋਲਾ ਮਹੱਲਾ ਹੁੰਦਾ ਗਾ, ਜਾਂ ਜੇ ਹਿਮਾਚਲ ਦੇ ਵਿੱਚ ਜਾਂਦੇ ਨੇ ਸਾਡੇ ਨੌਜਵਾਨ, ਉੱਥੇ ਝੰਡੇ ਲਾਹੇ ਜਾਂਦੇ ਨੇ, ਉਹਨਾਂ ਨੂੰ ਖਾਲਿਸਤਾਨੀ ਆਖਿਆ ਜਾਂਦਾ ਪੁਲਿਸ ਵੱਲੋਂ, ਕੇਸਰੀ ਝੰਡਿਆਂ ਨੂੰ। ਸਾਡੇ ਨਾਲ ਥਾਂ ਥਾਂ ਤੇ ਵਿਤਕਰੇ ਕੀਤੇ ਜਾਂਦੇ ਨੇ। ਸਾਨੂੰ ਪੰਜਾਬ ਤੋਂ ਬਾਹਰ ਤੁਸੀਂ ਨਿਕਲਣ ਨਹੀਂ ਦਿੰਦੇ। ਯੂਪੀ ਬਿਹਾਰ ਦੇ ਵਿੱਚ, ਸਾਡਾ ਦਿੱਲੀ ਦੇ ਵਿੱਚ, ਜਿੱਥੇ ਵੀ ਅਸੀਂ ਜਾਂਦੇ ਹਾਂ, ਸਿੱਖ ਧਰਮ ਦੇ, ਸਿੱਖ ਕੌਮ ਦੇ ਨਾਲ ਕੀ ਕੁਛ ਨਹੀਂ ਹੁੰਦਾ ਗਾ। ਜੇ ਤੁਹਾਡੀ ਅੱਜ ਇੱਕ ਜਿਹੜੀ ਪਾਲੀ ਹੋਈ ਸੱਪਣੀ ਕਹਿ ਦਈਏ ਉਹਨੂੰ, ਤੇ ਉਹਦੇ ਸਾਡੀ ਬੱਬਰ ਸ਼ੇਰਨੀ ਕੁਲਵਿੰਦਰ ਕੌਰ ਪੰਜਾਬ ਦੀ ਧੀ ਨੇ ਇੱਕ ਲੱਪੜ ਮਾਰ ਕੇ ਗੱਲ੍ਹ ਲਾਲ ਕਰ ਦਿੱਤੀ, ਤੇ ਤੁਹਾਨੂੰ ਅੱਜ ਬੜਾ ਦਿੱਲੀ ਤੱਕ ਸੇਕ ਪਹੁੰਚ ਗਿਆ, ਦਿੱਲੀ ਹਿੱਲ ਗਈ ਅੱਜ ਇੱਕ ਥੱਪੜ ਦੇ ਨਾਲ। ਜਦੋਂ ਤੁਸੀਂ ਸਿੱਖਾਂ ਦੇ ਵੈਰੀ ਬਣਦੇ ਹੋ, ਸਿੱਖਾਂ ਨੂੰ ਕੁੱਟਦੇ ਹੋ, ਸਿੱਖਾਂ ਨੂੰ ਜਲੀਲ ਕਰਕੇ ਕਿਸ ਤਰ੍ਹਾਂ ਕੁੱਟਿਆ ਜਾਂਦਾ, ਕਿਸ ਤਰ੍ਹਾਂ ਮਾਰਿਆ ਜਾਂਦਾ ਗਾ, ਕਦੇ ਤੁਹਾਡੀ ਕਦੇ ਆਵਾਜ਼ ਉੱਠੀ ਅੱਜ ਤੱਕ? ਅੱਜ ਸਾਡੇ ਬਹੁਤੇ ਜਿਹੜੇ ਪੰਜਾਬ ਵਿੱਚ ਬੈਠੇ ਨੇ, ਪੰਜਾਬ ਦਾ ਖਾ ਕੇ, ਆਪਾਂ ਕਹਿੰਦੇ ਜਿਸ ਨੂੰ ਆਪਾਂ ਕਹਿੰਦੇ ਹੁੰਦੇ ਆ ਨੂਨ ਹਰਾਮ, ਨਮਕ ਹਰਾਮੀ ਕਹਿੰਦੇ ਹੁੰਦੇ ਆ, ਉਹ ਅੱਜ ਪੰਜਾਬ ਦੇ ਵਿੱਚ ਬੈਠੇ ਨੇ। ਉਹ ਪੰਜਾਬ ਦੇ ਹੱਕ ਦੇ ਵਿੱਚ ਬੋਲਣ ਦੇ ਬਜਾਏ ਉਸ ਜਿਹੜੀ ਕੰਗਨਾ ਰਣੌਤ ਆ, ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਔਰਤਾਂ ਕਹਿੰਦੀ ਸੀ, ਦਿਹਾੜੀਦਾਰ ਔਰਤਾਂ ਕਹਿੰਦੀ ਸੀ, ਅੱਜ ਉਹਦੇ ਹੱਕ ਵਿੱਚ ਖੜ੍ਹੇ ਨੇ। ਲੱਖ ਲਾਹਨਤਾਂ ਨੇ ਇਹੋ ਜਿਹੇ ਦੀਆਂ। ਇਹ ਕਿੱਧਰਲਾ ਕਾਇਦਾ ਕਾਨੂੰਨ ਆ? ਜੇ ਤੁਸੀਂ ਸਾਡੇ ਭੈਣਾਂ ਦੀਆਂ ਚੁੰਨੀਆਂ ਰੋਲੋ, ਸਾਡੇ ਧੀਆਂ ਪੁੱਤਾਂ ਦੀਆਂ ਪੱਗਾਂ ਰੋਲੋ, ਸਿੱਧੀਆਂ ਜਾ ਕੇ ਉਹਦੇ ਸ਼ੁਭਕਰਨ ਸਿੰਘ ਦੇ ਜਿਹੜੀਆਂ ਗੋਲੀਆਂ ਮਾਰੀਆਂ ਜਾਣ, ਉਹਨਾਂ ਨੂੰ ਸ਼ਹੀਦ ਕੀਤਾ ਜਾਵੇ ਨੌਜਵਾਨਾਂ ਨੂੰ। ਤੁਸੀਂ ਸੱਤਵਾਦੀ ਹੋ ਗਏ, ਅਸੀਂ ਅੱਤਵਾਦੀ ਹੋ ਗਏ। ਜੇ ਸਾਡੀਆਂ ਪੱਗਾਂ ਵੀ ਲਹਿੰਦੀਆਂ ਨੇ, ਸਾਨੂੰ ਮਾਰਿਆ ਵੀ ਜਾਂਦਾ, ਅਸੀਂ ਫੇਰ ਵੀ ਅੱਤਵਾਦੀ ਹਾਂ। ਤੁਸੀਂ ਕੁਰਸੀਆਂ ਮਾਣਦੇ ਹੋ, ਕੁਰਸੀਆਂ ਤੇ ਬਹਿੰਦੇ ਹੋ, ਤੁਸੀਂ ਸੱਤਵਾਦੀ ਹੋ। ਤੁਸੀਂ ਗੋਲੀਆਂ ਚਲਾਉਂਦੇ ਹੋ ਤਾਂ ਵੀ ਸੱਤਵਾਦੀ ਹੋ। ਤੁਸੀਂ ਸਿੱਖਾਂ ਦਾ ਘਾਣ ਕਰਦੇ ਹੋ ਤਾਂ ਵੀ ਸੱਤਵਾਦੀ ਹੋ। ਇਹ ਦੱਸੋ, ਸਿੱਖਾਂ ਦਾ ਇਹਦੇ ਵਿੱਚ ਕੀ ਕਸੂਰ ਆ? ਸਿੱਖ ਜਾਂ ਜਿਹੜੇ ਪੰਜਾਬ ਦੇ ਜੰਮਪਲ ਨੇ, ਜਿਹੜੇ ਅੱਜ ਬਹੁਤੇ ਜ਼ਿਆਦੇ ਕਹਿੰਦੇ ਆ ਨਹੁੰ ਮਾਸ ਦਾ ਰਿਸ਼ਤਾ, ਨਹੁੰ ਮਾਸ ਦਾ ਰਿਸ਼ਤਾ, ਅੱਜ ਉਹਨਾਂ ਨੂੰ ਪੁੱਛਣ ਵਾਲਾ ਹੋਵੇ। ਅੱਜ ਉਹ ਲੋਕ ਪੰਜਾਬ ਦੇ ਵਿੱਚ ਬਹਿ ਕੇ, ਜਿਹਨੂੰ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਹੋ, ਸਿੱਖਾਂ ਦੇ ਖਿਲਾਫ ਕਿਵੇਂ ਉਹਨਾਂ ਦੇ ਅੰਦਰ ਅੱਗ ਵਾਂਗੂ ਭਾਂਬੜ ਮੱਚ ਰਹੇ ਨੇ, ਅੱਗ ਦੇ ਭਾਂਬੜ। ਅੱਜ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ ਉਹ ਬੰਦੇ। ਆਹ ਦੋ ਚਾਰ ਨੇ ਟੱਟੂ ਜਿਹੇ ਸ਼ਿਵ ਸੈਨਾ ਦੇ ਨਾਂ ਤੇ, ਜਿਹਨਾਂ ਸ਼ਿਵ ਸੈਨਾ ਬਣਾਈ, ਇੱਕ ਤਾਂ ਗੰਜਾ ਜਿਹਾ ਗਾ, ਇੱਕ ਲੁਧਿਆਣੇ ਵਾਲਾ ਗੰਦ ਮੰਡ ਜਿਹਾ, ਜਿਹਨੇ ਪਾਏ ਨੇ ਕਕਾਰ ਗੁਰੂ ਦੇ, ਬਾਣਾ ਗੁਰੂ ਵਾਲਾ ਲੱਗਦਾ ਗਾ। ਤੁਹਾਨੂੰ ਲੱਗਦਾ ਹੋਊਗਾ ਵੀ ਸਿੱਖ ਆ, ਪਰ ਇਹ ਸਾਰੇ ਦੁਸ਼ਟ ਨੇ, ਇਹ ਸਾਰੇ ਏਜੰਸੀਆਂ ਦੇ ਪਾਲੇ ਹੋਏ ਬੰਦੇ ਨੇ ਜਿਹੜੇ ਸਿੱਖ ਕੌਮ ਉੱਤੇ ਜਿਹੜਾ ਸਾਰੇ ਕਹਿੰਦੇ ਅਸੀਂ ਹੱਕ 'ਚ ਖੜ੍ਹੇ, ਕੰਗਨਾ ਰਣੌਤ ਤੇ ਖੜ੍ਹੀ ਜਾਓ, ਅਸੀਂ ਤੁਹਾਡੇ ਤੋਂ ਕੁਛ ਲੈਣਾ ਗਾ।
ਸਾਡੀ ਕੌਮ, ਜੇਕਰ ਤੁਸੀਂ ਉਹਨੂੰ ਨੌਕਰੀ ਤੇ ਵੀ ਲਾਹ ਦਿੰਦੇ ਹੋ ਪੰਜਾਬ ਦੀ ਧੀ ਨੂੰ, ਸਿੱਖ ਕੌਮ ਸਾਂਭਦੀ ਹੈ ਜ਼ਰੂਰ ਆ। ਅੱਜ ਸਾਡੇ ਭਾਈ ਨਵਤੇਜ ਸਿੰਘ ਗੁੱਗੂ, ਜਿਨ੍ਹਾਂ ਨੇ ਪੂਹਲੇ ਨੂੰ ਜੇਲ੍ਹ ਦੇ ਵਿੱਚ ਅੱਗ ਲਾ ਕੇ ਸਾੜਿਆ ਸੀ, ਜਿਹੜੇ ਮਸੰਦ ਨੂੰ, ਜਿਨ੍ਹਾਂ ਨੇ ਭਾਈ ਜਟਾਣੇ ਦਾ ਪਰਿਵਾਰ, ਭਾਈ ਜੋਗੀ ਦਾ ਕਵੀਸ਼ਰ ਜਿਹੜਾ ਹੈਗਾ ਸੀ, ਉਹਦਾ ਪਰਿਵਾਰ ਜਿਹੜਾ ਜਲਾਇਆ ਸੀ ਤੇ ਉਸ ਪੂਹਲੇ ਨੂੰ ਹਰਚੰਦ ਸਿੰਘ ਤੇ ਭਾਈ ਨਵਤੇਜ ਸਿੰਘ ਗੁੱਗੂ ਨੇ ਜਿਹੜੀ ਮੌਤ ਦੀ ਸਜ਼ਾ ਦਿੱਤੀ ਸੀ। ਅੱਜ ਨਵਤੇਜ ਸਿੰਘ ਵੱਲੋਂ ਉਸ ਸਾਡੀ ਭੈਣ ਕੁਲਵਿੰਦਰ ਕੌਰ ਨੂੰ 1 ਲੱਖ ਰੁਪਏ ਦੀ ਨੌਕਰੀ ਦਾ ਜਿਹੜਾ ਕਿਹਾ ਕਿ ਇੱਕ ਮਹੀਨੇ ਦਾ 1 ਲੱਖ ਰੁਪਈਆ ਨੌਕਰੀ ਦਿੱਤੀ ਜਾਊਗੀ ਤੇ ਉਹਦੇ ਹਸਪਤਾਲ ਦੇ ਵਿੱਚ ਜਿਹੜੀ ਆਪਦੀ ਹੈਗੀ ਆ ਇਮਾਨਦਾਰੀ ਨਾਲ ਨੌਕਰੀ ਕਰੇ। ਤੇ ਸਾਡੇ ਸਿੱਖ ਕੌਮ ਕੋਲੇ ਕਾਹਦਾ ਘਾਟਾ ਗਾ? ਇਹ ਤੁਸੀਂ ਥੋੜ੍ਹੀ ਆ ਕਿ ਤੁਸੀਂ ਸਾਨੂੰ ਇਹ ਦਬਾਉਣਾ ਚਾਹੁੰਦੇ ਹੋ ਕਿ ਉਹਨੂੰ ਨੌਕਰੀ ਤੋਂ ਲਾਹ ਦਿੱਤਾ ਜਾਊਗਾ, ਉਹਤੇ ਕੇਸ ਪਾ ਦਿੱਤੇ ਨੇ। ਕਾਹਦੇ ਕੇਸ ਨੇ ਵੀ? ਲੱਪੜ ਦਾ ਕਾਹਦਾ ਕੇਸ ਆ? ਇੱਥੇ ਤਾਂ ਲੋਕਾਂ ਨੂੰ ਬੰਦੇ ਮਾਰ ਦਿੰਦੇ ਹੋ ਤਾਂ ਕੇਸ ਨਹੀਂ ਪੈਂਦਾ, ਇੱਥੇ ਤਾਂ ਪੁਲਿਸ ਨਹੀਂ ਆਉਂਦੀ, ਇੱਥੇ ਤਾਂ ਸਿਰ ਪਾੜ ਜਾਂਦੇ ਨੇ ਤਾਂ ਜਾ ਕੇ 23-24 ਦਾ ਪਰਚਾ ਨਹੀਂ ਬਣਦਾ। ਇਹ ਥੱਪੜ ਮਾਰੇ ਤੋਂ ਤੁਹਾਡੀ ਅੱਜ ਦਿੱਲੀ ਦੀ ਤੱਕ ਗੂੰਜ ਪੈ ਗਈ। ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹਨਾਂ ਨੂੰ ਹਾਲੇ ਤੱਕ ਕੋਈ ਸਜ਼ਾਵਾਂ ਨਹੀਂ। ਕਿੱਥੇ ਬੀਜੇਪੀ ਬੋਲੀ ਆ? 10 ਸਾਲ ਜਿਹੜਾ ਪ੍ਰਧਾਨ ਮੰਤਰੀ ਰਹਿ ਗਿਆ ਨਰਿੰਦਰ ਮੋਦੀ, ਦੱਸੋ ਕਿ ਇੱਕ ਸ਼ਬਦ ਬੋਲੇ ਨੇ? ਜੇ ਅੱਤਿਆਚਾਰ ਹੁੰਦਾ ਸਭ ਤੋਂ ਵੱਧ ਸਿੱਖਾਂ ਤੇ ਹੁੰਦਾ, ਜੇ ਢਿੱਡ ਸਭ ਤੋਂ ਜ਼ਿਆਦਾ ਭਰਦਾ ਸਿੱਖ ਜਿਹੜਾ ਕਿਸਾਨ ਆ, ਪੰਜਾਬ ਦਾ ਅੰਨਦਾਤਾ ਗਾ, ਤੁਹਾਡਾ ਸਾਰਿਆਂ ਦਾ ਢਿੱਡ ਭਰਨ ਵਾਲਾ ਗਾ। ਤੁਸੀਂ ਪੰਜਾਬ ਦੇ ਵੈਰੀ ਬਣੇ ਹੋਏ ਹੋ। ਅੱਜ ਬਹੁਤ ਜਿਹੜੇ ਕੰਗਨਾ ਰਣੌਤ ਦੇ ਹੱਕ ਵਿੱਚ ਜਿਹੜੇ ਉਹਦੇ ਨਾਲ ਦੇ ਨੇ, ਮੈਂ ਹੁਣ ਇੱਥੇ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜੈ ਜੋ ਆਪ ਨੇ ਕਹਿੰਦੇ ਹੁੰਦੇ ਜੈ ਜੀ ਕੋਕੋ, ਉਹੋ ਜਿਹੇ ਉਹਦੇ ਬੱਚੇ, ਉਹਨਾਂ ਨੇ ਤਾਂ ਖੜ੍ਹਨਾ ਸੀ, ਪਰ ਸਾਡੇ ਜਦੋਂ ਪੱਗਧਾਰੀ, ਦਸਤਾਰਧਾਰੀ, ਦਾੜ੍ਹੇ ਵਾਲੇ ਤੇ ਉਹ ਕੰਗਨਾ ਰਣੌਤ ਦੇ ਹੱਕ ਵਿੱਚ ਖੜ੍ਹਦੇ ਆ ਤੇ ਲੱਖ ਲਾਹਨਤ ਆ ਉਹਨਾਂ ਨੂੰ, ਇਹੋ ਜਿਹੇ ਲੋਕਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਪੰਜਾਬ ਦੇ ਜੰਮ ਕੇ, ਪੰਜਾਬ ਦਾ ਖਾ ਕੇ, ਪੰਜਾਬ ਦੀ ਧੀ ਨੇ ਜੇਕਰ ਲੱਪੜ ਮਾਰ ਦਿੱਤਾ ਗੁੱਸੇ ਦੇ ਵਿੱਚ ਆ ਕੇ ਤੇ ਉਹਨੂੰ ਦੁੱਖ ਤਾਂ ਲੱਗਿਆ। ਸਾਡੀਆਂ ਮਾਵਾਂ, ਧੀਆਂ, ਭੈਣਾਂ ਦੇ ਖਿਲਾਫ ਉਹ ਜ਼ਹਿਰ ਉਗਲਦੀ ਸੀ ਕੰਗਨਾ ਰਣੌਤ। ਜੇ ਉਹਨੇ ਇੱਕ ਗੁੱਸੇ ਦੇ ਵਿੱਚ ਆ ਕੇ ਲੱਪੜ ਉਹਦੇ ਜੜ ਦਿੱਤਾ ਤਾਂ ਕੀ ਮੌਤ ਆ ਗਈ ਉਹਨੂੰ? ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਇਹਨੂੰ। ਤੇ ਕਈ ਲੋਕ ਕਹਿੰਦੇ ਆ ਕਿ ਉਹਨੇ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ ਆ। ਉਸ ਭੈਣ ਨੇ ਕੋਈ ਮਾਫੀ ਨਹੀਂ ਮੰਗੀ, ਸਾਰੀ ਸਿੱਖ ਕੌਮ ਕੇ ਸਾਰਾ ਪੰਜਾਬ ਉਹਦੇ ਨਾਲ ਖੜ੍ਹਾ ਗਾ।
ਉਹਦੀ ਮਾਂ ਦਾ ਬਿਆਨ ਵੀ ਆਇਆ ਹੈਗਾ ਕੁਲਵਿੰਦਰ ਕੌਰ ਜੀ ਦਾ। ਉਹਨਾਂ ਨੇ ਵੀ ਦੱਸਿਆ ਕਿ ਕੰਗਨਾ ਰਣੌਤ ਕੁਛ ਨਾ ਕੁਛ ਬੋਲੀ ਹੋਣੀ, ਅੱਤਵਾਦੀ ਵੱਖਵਾਦੀ ਕਿਹਾ ਹੋਣਾ ਮੇਰੀ ਧੀ ਨੂੰ, ਤਾਂ ਜਾ ਕੇ ਉਹਨੇ ਗੁੱਸੇ ਦੇ ਵਿੱਚ ਕੁਝ ਨਾ ਕੁਝ ਜਿਹੜਾ ਲੱਪੜ ਜਿਹੜਾ ਉਹਦੇ ਗੱਲ੍ਹ ਉੱਤੇ ਜੜਿਆ ਗਾ। ਕਿਸੇ ਦਾ ਦਿਮਾਗ ਨਹੀਂ, ਪਾਗਲ ਨਹੀਂ ਕੋਈ, ਜਿਹੜਾ ਬਿਨਾਂ ਗੱਲ ਤੋਂ ਜਿਹੜਾ ਆਪਣੀ ਨੌਕਰੀ ਦਾਅ ਉੱਤੇ ਲਾ ਕੇ ਤੁਹਾਡੇ ਜਿਹੜਾ ਲੱਪੜ ਮਾਰਦਾ, ਉਹ ਵੀ ਐਮਪੀ ਬਣੀ ਹੋਈ। ਇਹ ਤਾਂ ਪਹਿਲਾਂ ਨਹੀਂ ਸੀ ਮਾਨ ਬਾਂਦਰੀ ਜੀ, ਹੁਣ ਤਾਂ ਚੰਬਲ ਹੋ ਗਈ। ਵੀਡੀਓ ਲੰਬੀ ਹੁੰਦੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਨੂੰ ਚੱਜ ਦੀ ਸੁਣ ਲਿਆ ਕਰੋ, ਹੋਰ ਗੰਦ ਮੰਦ ਬਥੇਰਾ ਸੁਣਦੇ ਹੋ। 2 ਮਿੰਟ ਇੱਧਰ ਵੀ ਕੱਢ ਲਿਆ ਕਰੋ, ਮਾੜੀ ਮੋਟੀ ਦਿਮਾਗ ਵਿੱਚ ਪਾ ਲਿਆ ਕਰੋ, ਮਾੜੀ ਮੋਟੀ ਅਣਖ ਜਗਾ ਲਓ ਪੰਜਾਬੀਓ। ਨਾ ਬਣੋ ਆ ਮੰਡ ਵਰਗੇ ਜਿਹੜੇ ਲੁਧਿਆਣੇ ਵਿੱਚ ਗੰਦ ਜਿਹਾ ਬੈਠਾ ਨੇ, 50 ਨੂੰ ਗਨਮੈਨ ਦਿੱਤੇ ਹੋਏ ਨੇ। ਨਾ ਬਣੋ ਜਿਹੜਾ ਉਹ ਟੱਟੂ ਜਿਹਾ ਜਿਹੜਾ ਗੰਜਾ ਜਿਹਾ ਹੈਗਾ, ਬਿੰਦੇ ਬਿੰਦੇ ਦਿਖਾਉਂਦਾ ਮੇਰੇ ਇੱਥੇ ਗੋਲੀ ਵੱਜੀ ਸੀ, ਇੱਥੇ ਗੋਲੀ ਵੱਜੀ ਸੀ। ਇਹ ਕਹਿ ਕਹਿ ਕੇ ਸਿਕਿਉਰਟੀਆਂ ਲੈ ਲੈ ਕੇ ਸਿੱਖ ਕੌਮ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ ਇਹ ਲੋਕ। ਤੇ ਉਧਰੋਂ ਜਦੋਂ ਵੀ ਸਾਡਾ ਸੀਐਮ ਬਣਦਾ, ਕਹਿੰਦੇ ਸਿੱਖ ਚਿਹਰਾ ਜੀ, ਸਿੱਖ ਚਿਹਰਾ। ਕਦੇ ਸਾਡਾ ਮੁੱਖ ਮੰਤਰੀ ਪੰਜਾਬ ਦਾ ਪੰਜਾਬ ਦਾ ਨਹੀਂ ਹੋਇਆ ਕਦੇ। ਉਲਟੇ ਸਿੱਧੇ ਬਿਆਨ ਦੇਊਗਾ। ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ, ਸਾਡੀ ਜਵਾਨੀ ਖੁਰ ਰਹੀ ਆ, ਸਾਡੀ ਜਵਾਨੀ ਨਸ਼ਿਆਂ ਨੇ ਮਰ ਰਹੀ ਆ, ਪਰ ਸਾਡਾ ਜਿਹੜਾ ਪਾਣੀ ਲੁੱਟਿਆ ਜਾ ਰਿਹਾ ਹੈਗਾ, ਸਾਡੀਆਂ ਧਰਤੀ ਦੀਆਂ ਬੰਜਰਾਂ ਹੋ ਰਹੀਆਂ ਨੇ। ਸਾਡਾ ਜਿਹੜਾ ਇੱਥੇ ਰਿਹਾ ਕੀ ਆ? ਸਾਡੀ ਜਵਾਨੀ ਬਾਹਰ ਤੁਰੀ ਜਾਂਦੀ ਆ, ਸਾਡੀਆਂ ਨੌਕਰੀਆਂ ਨੂੰ ਤੁਸੀਂ ਬਾਹਰਲਿਆਂ ਨੂੰ ਨੌਕਰੀਆਂ ਦੇਈ ਜਾਂਦੇ ਹੋ। ਇੱਥੇ ਪੜ੍ਹੇ ਲਿਖੇ ਟੀਕੇ ਲਾ ਲਾ ਕੇ ਮਰੀ ਜਾਂਦੇ ਨੇ। ਕਹਿੰਦੇ ਸਿੱਖ ਚਿਹਰਾ ਹੈਗਾ ਇਹ। ਕਾਹਦੇ ਸਿੱਖ ਚਿਹਰੇ ਨੇ ਇਹ? ਇਹਨਾਂ ਨੇ ਤਾਂ ਸਿਰਾਂ ਵਿੱਚ ਜਿਹੜੇ ਨੇ ਪੱਗਾਂ ਵਿੱਚ ਸਿਰ ਫਸਾਏ ਹੋਏ ਨੇ, ਇੱਥੇ ਕੋਈ ਸਿੱਖ ਚਿਹਰਾ ਨਹੀਂ। ਤੇ ਮੈਂ ਧੰਨਵਾਦ ਕਰਦਾ ਜਿੰਨੇ ਲੋਕ, ਜਿੰਨੇ ਸਾਡੇ ਐਮਪੀ ਦੋ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਵੀ ਜਲਦ ਜਿਹੜਾ ਜੇਲ੍ਹ ਤੋਂ ਬਾਹਰ ਆ ਰਿਹਾ। ਉਹਨਾਂ ਨੇ ਵੀ ਜਿਹੜੀ ਭੈਣ ਸਾਡੀ ਸਰਬਜੀਤ, ਕੁਲਵਿੰਦਰ ਕੌਰ, ਮਾਫ ਕਰਨਾ, ਕੁਲਵਿੰਦਰ ਕੌਰ ਦੀ ਜਿਹੜੀ ਡਟ ਕੇ ਹਮਾਇਤ ਕੀਤੀ ਆ। ਤੇ ਸਾਡੇ ਹੋਰ ਪੰਜਾਬੀਆਂ ਨੇ, ਵੱਡੇ ਨੇ ਜਿਹੜਾ ਦਿਲ ਜਿਹੜਾ ਖੁੱਲ੍ਹਾ ਕੀਤਾ ਗਾ, ਉਹ ਭੈਣ ਦੇ ਲਈ ਇੱਕ ਮਹੀਨੇ ਦੀ ਲੱਖ ਲੱਖ ਜਿਹੜੀ ਕਿਹਾ ਕਿ ਲੱਖ ਰੁਪਏ ਇੱਕ ਨੌਕਰੀ ਦਿੱਤੀ ਜਾਵੇ ਇੱਕ ਮਹੀਨੇ ਦੀ। ਸਿੱਖ ਕੌਮ ਪਰਵਾਹ ਨਹੀਂ ਕਰਦੀ ਹੁੰਦੀ, ਪਰ ਜਦੋਂ ਅਣਖ ਉੱਤੇ ਕੰਮ ਆ ਜੇ, ਜਦੋਂ ਅਣਖ ਦਾ ਖੁਦਾ ਤੇ ਕਹਿੰਦੇ ਹੁੰਦੇ ਆ ਨਾ ਵੈਰ ਹੁੰਦਾ, ਅੱਤ ਦਾ ਤੇ ਖੁਦਾ ਦਾ, ਉੱਥੇ ਫਿਰ ਗਰਾਰੀ ਅੜਦੀ ਆ। ਉੱਥੇ ਫਿਰ ਸਾਨੂੰ ਇਹ ਦਾਅ ਪੇਚ ਨਹੀਂ ਆਉਂਦੇ ਕਿ ਸਾਡੀ ਨੌਕਰੀ ਜਾਊ, ਸਾਡੇ ਜਵਾਕ ਨੇ ਸਾਡੇ ਇਸ ਤਰ੍ਹਾਂ, ਫਿਰ ਸਾਨੂੰ ਸਭ ਕੁਝ ਕਰਨਾ ਪੈਂਦਾ ਗਾ।
ਜਿਸ ਤਰ੍ਹਾਂ ਦੀਪ ਸਿੱਧੂ ਨੇ ਕਿਹਾ ਕਿ ਸਾਨੂੰ ਟੀਸੀ ਵਾਲਾ ਬੇਰ ਵੀ ਲਾਹੁਣਾ ਆਉਂਦਾ ਹੈਗਾ, ਫਿਰ ਉਹਨਾਂ ਨੇ ਲਾਇਆ ਵੀ ਆ, ਇਸ ਗੱਲ 'ਚ ਸ਼ੱਕ ਵੀ ਕੋਈ ਨਹੀਂ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਔਰੰਗਜ਼ੇਬ ਤੋਂ ਲੈ ਕੇ ਅਬਦਾਲੀ ਅੱਜ ਤੱਕ ਦਾ ਇਤਿਹਾਸ ਪੜ੍ਹ ਲਓ। ਮੱਸੇ ਰੰਗੜ ਤੋਂ ਬਾਅਦ ਇੰਦਰਾ ਗਾਂਧੀ ਆਈ, ਬੇਅੰਤਾ ਆਇਆ, ਜਨਰਲ ਬੇਦੀ ਆਇਆ, ਹੋਰ ਜਿੰਨੇ ਜਿੰਨੇ ਵੀ ਆਏ ਨੇ ਦੁਸ਼ਟ, ਸਾਰੇ ਜਿਹੜੇ ਨਰਕਾਂ ਦੀ ਇੱਥੇ ਨਰਕਾਂ ਨੂੰ ਗਏ ਨੇ ਸਾਰੇ। ਇਹ ਤੁਸੀਂ ਸਿੱਖ ਕੌਮ ਦਾ ਇਤਿਹਾਸ ਪੜ੍ਹ ਲਓ। ਸਿੱਖ ਇੱਥੇ ਤੁਸੀਂ ਇਹ ਕਹਿੰਦੇ ਹੋ 2%ਾਂ ਨੂੰ ਕਦੇ ਕਹਿੰਦੇ ਹੋ ਕੁਚਲ ਦਾਂਗੇ, ਮਲ ਦਾਂਗੇ, ਦਲ ਦਾਂਗੇ, ਤੁਸੀਂ ਉਹਨਾਂ ਉੱਤੇ ਕੋਈ ਪਰਚਾ ਦਰਜ ਨਹੀਂ ਹੁੰਦਾ। ਇੱਕ ਲੱਪੜ ਮਾਰੇ ਤੋਂ ਤੁਸੀਂ ਝੱਟ ਉਹਨੂੰ ਪਰਚਾ ਦਰਜ ਕੀਤਾ ਜਾਂਦਾ, ਇੰਟਰੋਗੇਸ਼ਨ ਕੀਤੀ ਜਾਂਦੀ ਆ ਤੇ ਉਹਨਾਂ ਦਾ ਪਰਿਵਾਰ ਚੱਕਿਆ ਜਾਂਦਾ ਗਾ। ਇਹ ਕਿੱਥੋਂ ਦਾ ਨਿਆਂ ਗਾ ਇਹ? ਫਿਰ ਤੁਸੀਂ ਕਹਿੰਦੇ ਹੋ ਸਿੱਖ ਵੱਖਰਾ ਰਾਜ ਚਾਹੁੰਦੇ ਆ, ਸਿੱਖ ਖਾਲਿਸਤਾਨ ਮੰਗਦੇ ਆ, ਫਿਰ ਇਹ ਸਿੱਖ ਅੱਕੇ ਹੋਏ ਕਰਨ ਕੀ ਦੱਸੋ? ਰਾਹ ਕੀ ਬਚਦਾ ਗਾ ਸਿੱਖਾਂ ਨੂੰ? ਤੁਹਾਡੇ ਥੱਪੜ ਦਾ ਮੁੱਲ ਪੈਂਦਾ ਗਾ, ਤੁਹਾਡੇ ਥੱਪੜ ਦਾ ਮੁੱਲ ਪੈਂਦਾ, ਤੁਹਾਡੇ ਥੱਪੜ ਵੱਜਿਆ ਤਾਂ ਕਾਰਵਾਈ ਹੁੰਦੀ ਆ। ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜ ਦਿੱਤੇ ਆ, ਕੋਈ ਕਾਰਵਾਈ ਨਹੀਂ, ਕੋਈ ਕਿਸੇ ਨੂੰ ਦੋਸ਼ੀ ਨਹੀਂ। ਇੰਨਾ ਫਰਕ ਆ। ਸਾਡੀਆਂ ਧੀਆਂ ਭੈਣਾਂ ਦੇ ਨਾਲ ਰੇਪ ਹੋਏ ਨੇ, ਧੀ ਦੇ ਨਾਲ ਪਿਓ ਦਾ ਸੰਬੰਧ ਕਰਾਇਆ ਗਿਆ ਤੇ ਕੋਈ ਪਰਚਾ ਦਰਜ ਨਹੀਂ, ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਕੋਈ ਉਮਰ ਜਿਹੜੀ ਕੈਦ ਨਹੀਂ ਹੋਈ ਕਿਸੇ ਨੂੰ। ਤੇ ਥੱਪੜ ਵੱਜੇ ਝੱਟ ਤੁਸੀਂ ਪਰਚਾ ਦਰਜ ਕਰਤਾ, ਤਾਂ ਝੱਟ ਧਾਰਾਵਾਂ ਲਾ ਦਿੱਤੀਆਂ, ਤਾਂ ਝੱਟ ਉਹ ਗ੍ਰਿਫਤਾਰ ਕਰ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਮਾੜੀ ਮੋਟੀ ਅਣਖ ਦੇ ਨਾਲ ਜਿਉਣਾ ਸਿੱਖ ਲਓ, ਉਸ ਕੁੜੀ ਤੋਂ ਜਿਉਣਾ ਸਿੱਖ ਲਓ ਮਾੜਾ ਮੋਟਾ। ਜੇ ਪੁਰਾਣਾ ਤੁਸੀਂ ਇਤਿਹਾਸ ਭੁੱਲ ਗਏ ਤਾਂ ਨਵਾਂ ਇਤਿਹਾਸ ਹਮੇਸ਼ਾ ਲੋਕ ਚੇਤੇ ਕਰਾਉਂਦੇ ਆ। ਫਰੀਦਕੋਟ ਵਾਲਿਆਂ ਨੇ ਕਰਾ ਦਿੱਤਾ ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ, ਖਡੂਰ ਸਾਹਿਬ ਵਾਸੀਆਂ ਨੇ, ਹਲਕਿਆਂ ਨੇ ਜਿਹੜਾ ਵੱਡੀ ਵੋਟ ਦੇ ਨਾਲ ਜਿਤਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਇਤਿਹਾਸ ਰਚ ਦਿੱਤਾ। ਇਤਿਹਾਸ ਦੇ ਵਿੱਚ ਦੋਨੇ ਹਲਕੇ ਆਉਣਗੇ, ਆਉਣ ਵਾਲੇ ਟਾਈਮ ਦੇ ਵਿੱਚ ਇਤਿਹਾਸ ਲਿਖਿਆ ਜਾਊ ਇਹਨਾਂ ਹਲਕਿਆਂ ਦਾ। ਇੱਥੇ ਸਿੱਖ ਸਿੱਖ ਦਾ ਵੈਰੀ ਹੋਇਆ ਪਿਆ ਗਾ। ਵੀਡੀਓ ਲੰਬੀ ਹੁੰਦੀ ਆ, ਮੈਂ ਇੰਨੀਆਂ ਗੱਲਾਂ ਕਰਦਾ ਸੀ, ਬਾਅਦ ਚ ਆਪਾਂ ਫਿਰ ਗੱਲ ਕਰ ਦਾਂਗੇ। ਤੇ ਕਹਿੰਦੇ ਆ ਕਿ ਮਾਫੀ ਮੰਗ ਲਈ ਕੁਲਵਿੰਦਰ ਕੌਰ ਨੇ। ਮਾਫੀ ਕਿਉਂ ਮੰਗੀ? ਜਿਹੜਾ ਸਾਰਾ ਪੰਜਾਬ ਉਸ ਧੀ ਦੇ ਨਾਲ ਖੜਾ ਹੈਗਾ, ਉਹਨੇ ਕਰਿਆ ਕੀ ਆ ਉਹਨੇ ਮਾਫੀ ਮੰਗਣ ਨੂੰ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।